ਅ, ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਦੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਸਨੈਚਿੰਗ ਤੇ ਜਿਹੜੇ ਮਾੜੇ ਅ, ਅਨਸਰ ਹੈਗੇ ਆ, ਉਸ ਦੇ ਤਹਿਤ ਸਾਨੂੰ ਇੱਕ ਅ, ਥਾਣਾ ਬਸਤੀ ਬਾਵਾ ਖੇਲ ਅ, ਵਿੱਚ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ। ਇੱਕ ਜੋ ਕੰਪਲੇਨੈਂਟ ਵੱਲੋਂ ਦੱਸਿਆ ਗਿਆ ਸੀਗਾ ਕਿ ਉਸ ਕੋਲੋਂ ਤਿੰਨ ਜਿਹੜੇ ਨੌਜਵਾਨ ਹੈ, ਉਸ ਦੇ ਘਰ ਦੇ ਬਾਹਰੋਂ ਉਦੋਂ ਅ, ਮੋਟਰਸਾਈਕਲ ਤੇ ਹੋਰ ਚੀਜ਼ਾਂ ਜਿਹੜੀਆਂ ਸਨੈਚ ਕਰਕੇ ਲੈ ਗਏ ਸੀਗੇ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਨੰਬਰ ਉੱਨੀ ਬਟਾ ਪੱਚੀ ਥਾਣਾ ਬਸਤੀ ਬਾਬਾ ਖੇਲ ਵਿੱਚ ਰਜਿਸਟਰ ਕਰਕੇ ਤੇ ਉਹ ਤਫਤੀਸ਼ ਦੌਰਾਨ ਜਿਹੜੇ ਤਿੰਨੋਂ ਦੋਸ਼ੀ ਆ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ, ਜਿਸ ਤੋਂ ਬਾਅਦ ਅਸੀਂ ਜਿਹੜੇ ਦੋ ਦੋਸ਼ੀ ਹੈਗੇ ਆ, ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ, ਜਿਸ ਦਾ ਜਿਨ੍ਹਾਂ ਦਾ ਨਾਮ ਹੈਗਾ ਜਸਪ੍ਰੀਤ ਸਿੰਘ ਉਰਫ ਜੱਸੀ, ਪੁੱਤਰ ਇੰਦਰਜੀਤ ਸਿੰਘ, ਵਾਸੀ ਗੁਰੂ ਅਰਜਨ ਨਗਰ, ਤੇ ਸੂਰਜ ਪੁੱਤਰ ਲਖਵੀਰ ਸਿੰਘ, ਵਾਸੀ ਗੁਰੂ ਅਰਜਨ ਨਗਰ, ਅ, ਬਸਤੀ ਮਿੱਠੂ, ਜਲੰਧਰ। ਇਹਨਾਂ ਦੋਨਾਂ ਤੋਂ ਇੱਕ ਮੋਟਰਸਾਈਕਲ, ਇੱਕ ਮੋਬਾਈਲ ਫੋਨ ਰੈਡਮੀ, ਇੱਕ ਪਰਸ ਪੈਂਤੀ ਸੌ ਰੁਪਏ, ਇੱਕ ਜੋੜਾ ਸੋਨੇ ਦੀਆਂ ਵਾਲੀਆਂ, ਕੁਝ ਆਰਟੀਫੀਸ਼ੀਅਲ ਜੁਐਲਰੀ, ਕੁਝ ਚਾਂਦੀ ਦੀ ਜਿਹੜੀ ਜੁਐਲਰੀ ਹੈਗੀ ਹੈ, ਉਹ ਅਸੀਂ ਰਿਕਵਰ ਕਰਨ 'ਚ ਸਕਸੈਸਫੁਲ ਹੋਏ ਹਾਂ ਜੀ। ਜਿਹੜਾ ਦੋਸ਼ੀ ਜਸਪ੍ਰੀਤ ਸਿੰਘ ਉਰਫ ਜੱਸੀ ਹੈ, ਉਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਹੈਗੇ ਆ ਸਨੈਚਿੰਗ ਦੇ, ਉਹ ਰਜਿਸਟਰਡ ਹੈਗੇ ਆ। ਅ, ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਦੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਸਨੈਚਿੰਗ ਤੇ ਜਿਹੜੇ ਮਾੜੇ ਅ, ਅਨਸਰ ਹੈਗੇ ਆ, ਉਸ ਦੇ ਤਹਿਤ ਸਾਨੂੰ ਇੱਕ ਅ, ਥਾਣਾ ਬਸਤੀ ਬਾਵਾ ਖੇਲ ਅ, ਵਿੱਚ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ। ਇੱਕ ਜੋ ਕੰਪਲੇਨੈਂਟ ਵੱਲੋਂ ਦੱਸਿਆ ਗਿਆ ਸੀਗਾ ਕਿ ਉਸ ਕੋਲੋਂ ਤਿੰਨ ਜਿਹੜੇ ਨੌਜਵਾਨ ਹੈ, ਉਸ ਦੇ ਘਰ ਦੇ ਬਾਹਰੋਂ ਉਦੋਂ ਅ, ਮੋਟਰਸਾਈਕਲ ਤੇ ਹੋਰ ਚੀਜ਼ਾਂ ਜਿਹੜੀਆਂ ਸਨੈਚ ਕਰਕੇ ਲੈ ਗਏ ਸੀਗੇ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਨੰਬਰ ਉੱਨੀ ਬਟਾ ਪੱਚੀ ਥਾਣਾ ਬਸਤੀ ਬਾਬਾ ਖੇਲ ਵਿੱਚ ਰਜਿਸਟਰ ਕਰਕੇ ਤੇ ਉਹ ਤਫਤੀਸ਼ ਦੌਰਾਨ ਜਿਹੜੇ ਤਿੰਨੋਂ ਦੋਸ਼ੀ ਆ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ, ਜਿਸ ਤੋਂ ਬਾਅਦ ਅਸੀਂ ਜਿਹੜੇ ਦੋ ਦੋਸ਼ੀ ਹੈਗੇ ਆ, ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ, ਜਿਸ ਦਾ ਜਿਨ੍ਹਾਂ ਦਾ ਨਾਮ ਹੈਗਾ ਜਸਪ੍ਰੀਤ ਸਿੰਘ ਉਰਫ ਜੱਸੀ, ਪੁੱਤਰ ਇੰਦਰਜੀਤ ਸਿੰਘ, ਵਾਸੀ ਗੁਰੂ ਅਰਜਨ ਨਗਰ, ਤੇ ਸੂਰਜ ਪੁੱਤਰ ਲਖਵੀਰ ਸਿੰਘ, ਵਾਸੀ ਗੁਰੂ ਅਰਜਨ ਨਗਰ, ਅ, ਬਸਤੀ ਮਿੱਠੂ, ਜਲੰਧਰ। ਇਹਨਾਂ ਦੋਨਾਂ ਤੋਂ ਇੱਕ ਮੋਟਰਸਾਈਕਲ, ਇੱਕ ਮੋਬਾਈਲ ਫੋਨ ਰੈਡਮੀ, ਇੱਕ ਪਰਸ ਪੈਂਤੀ ਸੌ ਰੁਪਏ, ਇੱਕ ਜੋੜਾ ਸੋਨੇ ਦੀਆਂ ਵਾਲੀਆਂ, ਕੁਝ ਆਰਟੀਫੀਸ਼ੀਅਲ ਜੁਐਲਰੀ, ਕੁਝ ਚਾਂਦੀ ਦੀ ਜਿਹੜੀ ਜੁਐਲਰੀ ਹੈਗੀ ਹੈ, ਉਹ ਅਸੀਂ ਰਿਕਵਰ ਕਰਨ 'ਚ ਸਕਸੈਸਫੁਲ ਹੋਏ ਹਾਂ ਜੀ। ਜਿਹੜਾ ਦੋਸ਼ੀ ਜਸਪ੍ਰੀਤ ਸਿੰਘ ਉਰਫ ਜੱਸੀ ਹੈ, ਉਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਹੈਗੇ ਆ ਸਨੈਚਿੰਗ ਦੇ, ਉਹ ਰਜਿਸਟਰਡ ਹੈਗੇ ਆ। ਅ, ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਦੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਸਨੈਚਿੰਗ ਤੇ ਜਿਹੜੇ ਮਾੜੇ ਅ, ਅਨਸਰ ਹੈਗੇ ਆ, ਉਸ ਦੇ ਤਹਿਤ ਸਾਨੂੰ ਇੱਕ ਅ, ਥਾਣਾ ਬਸਤੀ ਬਾਵਾ ਖੇਲ ਅ, ਵਿੱਚ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ। ਇੱਕ ਜੋ ਕੰਪਲੇਨੈਂਟ ਵੱਲੋਂ ਦੱਸਿਆ ਗਿਆ ਸੀਗਾ ਕਿ ਉਸ ਕੋਲੋਂ ਤਿੰਨ ਜਿਹੜੇ ਨੌਜਵਾਨ ਹੈ, ਉਸ ਦੇ ਘਰ ਦੇ ਬਾਹਰੋਂ ਉਦੋਂ ਅ, ਮੋਟਰਸਾਈਕਲ ਤੇ ਹੋਰ ਚੀਜ਼ਾਂ ਜਿਹੜੀਆਂ ਸਨੈਚ ਕਰਕੇ ਲੈ ਗਏ ਸੀਗੇ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਨੰਬਰ ਉੱਨੀ ਬਟਾ ਪੱਚੀ ਥਾਣਾ ਬਸਤੀ ਬਾਬਾ ਖੇਲ ਵਿੱਚ ਰਜਿਸਟਰ ਕਰਕੇ ਤੇ ਉਹ ਤਫਤੀਸ਼ ਦੌਰਾਨ ਜਿਹੜੇ ਤਿੰਨੋਂ ਦੋਸ਼ੀ ਆ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ, ਜਿਸ ਤੋਂ ਬਾਅਦ ਅਸੀਂ ਜਿਹੜੇ ਦੋ ਦੋਸ਼ੀ ਹੈਗੇ ਆ, ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ, ਜਿਸ ਦਾ ਜਿਨ੍ਹਾਂ ਦਾ ਨਾਮ ਹੈਗਾ ਜਸਪ੍ਰੀਤ ਸਿੰਘ ਉਰਫ ਜੱਸੀ, ਪੁੱਤਰ ਇੰਦਰਜੀਤ ਸਿੰਘ, ਵਾਸੀ ਗੁਰੂ ਅਰਜਨ ਨਗਰ, ਤੇ ਸੂਰਜ ਪੁੱਤਰ ਲਖਵੀਰ ਸਿੰਘ, ਵਾਸੀ ਗੁਰੂ ਅਰਜਨ ਨਗਰ, ਅ, ਬਸਤੀ ਮਿੱਠੂ, ਜਲੰਧਰ। ਇਹਨਾਂ ਦੋਨਾਂ ਤੋਂ ਇੱਕ ਮੋਟਰਸਾਈਕਲ, ਇੱਕ ਮੋਬਾਈਲ ਫੋਨ ਰੈਡਮੀ, ਇੱਕ ਪਰਸ ਪੈਂਤੀ ਸੌ ਰੁਪਏ, ਇੱਕ ਜੋੜਾ ਸੋਨੇ ਦੀਆਂ ਵਾਲੀਆਂ, ਕੁਝ ਆਰਟੀਫੀਸ਼ੀਅਲ ਜੂਲਰੀ, ਕੁਝ ਚਾਂਦੀ ਦੀ ਜਿਹੜੀ ਜੂਲਰੀ ਹੈਗੀ ਹੈ, ਉਹ ਅਸੀਂ ਰਿਕਵਰ ਕਰਨ 'ਚ ਸਕਸੈਸਫੁਲ ਹੋਏ ਹਾਂ ਜੀ। ਜਿਹੜਾ ਦੋਸ਼ੀ ਜਸਪ੍ਰੀਤ ਸਿੰਘ ਉਰਫ ਜੱਸੀ ਹੈ, ਉਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਹੈਗੇ ਆ ਸਨੈਚਿੰਗ ਦੇ, ਉਹ ਰਜਿਸਟਰਡ ਹੈਗੇ ਆ। ਇਹ ਕਰਦੇ ਹੋਏ ਅਸੀਂ ਮੁਕੱਦਮਾ ਨੰਬਰ ਉੱਨੀ ਬਟਾ ਪੱਚੀ ਥਾਣਾ ਬਸਤੀ ਬਾਬਾ ਖੇਲ ਵਿੱਚ ਰਜਿਸਟਰ ਕਰਕੇ ਤੇ ਉਹ ਤਫਤੀਸ਼ ਦੌਰਾਨ ਜਿਹੜੇ ਤਿੰਨੋਂ ਦੋਸ਼ੀ ਆ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ। ਜਿਸ ਤੋਂ ਬਾਅਦ ਅਸੀਂ ਜਿਹੜੇ ਦੋ ਦੋਸ਼ੀ ਹੈਗੇ ਆ, ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ, ਜਿਸ ਦਾ ਜਿਨ੍ਹਾਂ ਦਾ ਨਾਮ ਹੈਗਾ ਜਸਪ੍ਰੀਤ ਸਿੰਘ ਉਰਫ ਜੱਸੀ, ਪੁੱਤਰ ਇੰਦਰਜੀਤ ਸਿੰਘ, ਵਾਸੀ ਗੁਰੂ ਅਰਜਨ ਨਗਰ, ਤੇ ਸੂਰਜ ਪੁੱਤਰ ਲਖਵੀਰ ਸਿੰਘ, ਵਾਸੀ ਗੁਰੂ ਅਰਜਨ ਨਗਰ, ਅ, ਬਸਤੀ ਮਿੱਠੂ, ਜਲੰਧਰ। ਇਹਨਾਂ ਦੋਨਾਂ ਤੋਂ ਇੱਕ ਮੋਟਰਸਾਈਕਲ, ਇੱਕ ਮੋਬਾਈਲ ਫੋਨ ਰੈਡਮੀ, ਇੱਕ ਪਰਸ ਪੈਂਤੀ ਸੌ ਰੁਪਏ, ਇੱਕ ਜੋੜਾ ਸੋਨੇ ਦੀਆਂ ਵਾਲੀਆਂ, ਕੁਝ ਆਰਟੀਫੀਸ਼ੀਅਲ ਜੂਲਰੀ, ਕੁਝ ਚਾਂਦੀ ਦੀ ਜਿਹੜੀ ਜੂਲਰੀ ਹੈਗੀ ਹੈ, ਉਹ ਅਸੀਂ ਰਿਕਵਰ ਕਰਨ 'ਚ ਸਕਸੈਸਫੁਲ ਹੋਏ ਹਾਂ ਜੀ। ਜਿਹੜਾ ਦੋਸ਼ੀ ਜਸਪ੍ਰੀਤ ਸਿੰਘ ਉਰਫ ਜੱਸੀ ਹੈ, ਉਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਹੈਗੇ ਆ ਸਨੈਚਿੰਗ ਦੇ, ਉਹ ਰਜਿਸਟਰਡ ਹੈਗੇ ਆ।